ਅੱਜ ਕਹਿੰਦੇ ਰਣਜੀਤ ਬਾਬੇ ਦਾ ਅਖਾੜਾ ਲੱਗਾ ਤੇ ਗਿੱਦੜਾਂ ਦਾ ਸੁਣਿਆ ਗਰੁੱਪ ਫਿਰਦਾ, ਕਹਿੰਦੇ ਸ਼ੇਰਵਾਰ ਨਾ ਆ ਮੱਖਣ ਭਰਾ ਵੱਲੋਂ ਕਹਿੰਦੇ 500 ਲੱਗਾ ਏ।
ਓ ਅੰਬੇ ਤੇ ਅਰਸ਼ ਦੀ ਟੱਕਰ ਮੇਰੇ ਪੰਜਾਬੀ ਵੀਰਿਓ ਸਿਰਾ। Kabaddi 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 kabaddi. ਓ ਸੱਤੂ ਕੀ ਖਿਆਲ ਆ? ਇਹ ਜਿੱਡਾ ਬੰਦਾ ਕੱਲੇ ਦੇ ਫੜਨਾ ਹੈਗਾ ਵੀ ਔਖਾ।
ਨੇ ਲਾਡਪੁਰੀਆ ਨਿੱਕਾ ਨਦੌਰ ਵਾਲਾ ਆ ਗਿਆ।
ਉਹ ਨਦੌਰ ਵਾਲਾ ਆ ਗਿਆ ਕੌਡੀ ਪਾਉਣ ਦੇ ਲਈ। ਦੋ ਦੋ ਪੌੜੀਆਂ ਪੈ ਗਈਆਂ ਵੱਡੇ ਬਾਈ ਕਿ ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ। ਓ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਕਦੇ ਨਾ ਪੜਾਕੂ ਅੱਗੇ ਅੜੀ ਡਿਗਰੀ ਤੇ ਚੋਰਾਂ ਅੱਗੇ ਸੁਰਸਿੰਘੀ ਆਂਬਾ।
Sur Singh ਦੀ ਧਰਤੀ ਦਾ ਕਹਿੰਦੇ ਕਬੱਡੀ।
ਲੈ ਵੀ ਅਰਸ਼ ਦੇਖ ਹੋਵੇ ਟੱਕਰ ਤੇ ਦੁਨੀਆ ਨਜ਼ਾਰੇ ਲਵੇਗੀ। ਸੰਨੀ ਜੈਦੀਪ ਬੈਂਕਾਂ ਵਾਲਾ ਤੇ ਨਾਲ ਦੇਖੀਏ ਵੀ ਭੰਡਾਲ ਦੋਨੇ ਵਾਲਾ ਟਿੱਡਾ ਹੈ ਕਿ ਅੱਤ ਦੀ ਗਰੀਬੀ ਝੱਲੀ ਹੈ, ਪਰ ਬੈਂਕਾਂ ਵਾਲਿਆ ਇਹਦੀ ਪ੍ਰੈਸ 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 ਬੜੀ ਖਤਰਨਾਕ ਹੈ। ਏ ਹੋ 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 Kabaddi ਵੱਡਿਆ
ਗੱਡੀ ਲਾ ਅੰਬਾ ਫੇਰ ਆ ਗਿਆ, ਫੇਰ ਆ ਗਿਆ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਪਿਆਰ ਨਾਲ, ਪਿਆਰ ਨਾਲ।
ਪਿਆਰ ਪਿਆਰ ਨਾਲ ਪਿਆਰ ਨਾਲ ਦੇਖੀਏ ਮਾੜਾ ਜਿਹਾ ਉਹ ਨਵੇੜੀਏ ਗੱਲ ਨੂੰ, ਪਿਆਰ ਵਾਲੇ ਪਾਸੇ ਹੋਈਏ ਵੀਰੇ।
ਆ ਇਸ ਬੁਜ਼ੁਰਗ ਦਾ ਮੇਲਾ, ਮੇਲਾ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ। ਇਹ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਡਿੰਪਲ ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ ਚੁੱਪ।
ਹਾਂਜੀ ਭਾਜੀ, ਹਾਂਜੀ। ਆ ਵੇਖ, ਓ ਸਵਾਦ ਆਉਂਦਾ, ਲਲਕਾਰਾ ਮਾਰ ਦੋ। ਇੱਥੇ ਰੱਖ ਬੱਗਾ ਜੀ, ਕਰਿਓ ਕਲੀਅਰ। ਚੋਟੀ ਦਾ ਮੇਲਾ 1.5 ਤੇ ਲੱਖ। ਬੱਗਿਆ ਚੱਕ ਲੈ ਮਾਈਕ, ਚੱਕ ਲੈ ਮਾਈਕ।
ਲਓ ਸਾਹਮਣੇ ਮੇਰੇ ਵੀਰੋ 16 ਵਾਲਾ ਗੁਰਲਾਲ ਫਿਰ ਕਬੱਡੀ ਪਾ ਰਿਹਾ ਹੈ। ਉੱਚਾ ਲੰਬਾ ਗੱਭਰੂ ਮਾਝੇ ਦਾ ਮਜਾਲ ਇਸ ਸਮੇਂ ਰੇਡ ਪਾ ਰਿਹਾ ਮੇਰੇ ਵੀਰੋ। 16 ਵਾਲੇ ਗੁਰਲਾਲ ਦੀ ਪਈ ਹੋਈ ਕਬੱਡੀ ਦੇ ਉੱਤੇ ਭੰਡਾਲ ਦੋਨੇ ਦਾ ਟਿੱਡਾ ਜਾਂ ਫਿਰ ਜੈਦੀਪ।
ਹੁਣ ਨਹੀਂ, ਹੁਣ ਨਹੀਂ।
ਓਏ ਆ ਜਾ।
ਹਲੋ ਜੀ, amba Sur Singh ਸੱਦ ਰਿਹਾ ਜੀ ਕਮੇਟੀ ਨੂੰ। ਅੰਕੂ ਭਾਜੀ
ਹੈਲੋ।
ਅੰਬਾਸੁਰ।
ਆ ਮੇਰੇ ਵੀਰ ਜਿੰਨੇ ਇੱਥੇ ਮੈਚ ਵੇਖਣ ਦੇ, ਸਾਰੇ ਆਪਣੇ ਫੋਨਾਂ ਤੇ ਵੇਖ ਲਓ ਵੀ ਜੇ ਅੰਬਾ ਭਲਵਾਨ ਬਾਹਰ ਦੀ ਨਹੀਂ ਆਇਆ ਤੇ। ਓਏ ਇੱਕ ਮਿੰਟ ਭਲਵਾਨਾ, ਤੂੰ ਵੀਡੀਓ ਵੇਖ ਲਾ ਹੁਣੇ, ਤੂੰ ਵੀਡੀਓ ਵੇਖ ਲਾ। ਜੇ ਵੀਡੀਓ ਹੋਊਗੀ ਇਦਾਂ ਗਰਾਊਂਡ ਚੋਂ ਬਾਹਰ ਚੱਲ ਜੂ, ਪਾਰਟੀਸਪੇਟ ਵੀ ਤੈਨੂੰ ਦੇ ਦੂੰ ਸਾਰਾ। ਹੋਰ ਦੱਸ ਅੰਬੇ, ਮੇਰੀ ਗੱਲ ਸੁਣ ਮੇਰੇ ਭਰਾ, ਜੋ ਗੱਲ ਆ ਨਾ ਉਹ ਹੁਣ ਤੁਸੀਂ ਇੱਕ ਮਿੰਟ ਉਹਦਾ ਰੌਲਾ ਪਾਉਣ ਦੇ ਨਾ ਦੋ ਨੰਬਰਾਂ ਤੋਂ।
ਬੱਗਾ ਜੀ।